ਇੱਕ ਪਾਸੇ ਪੰਜਾਬ ਸਣੇ ਪੂਰੇ ਉੱਤਰੀ ਭਾਰਤ ਦੇ ਵਿੱਚ ਮਾਹੌਲ ਲਗਾਤਾਰ ਬਾਰਿਸ਼ ਦੇ ਨਾਲ ਖਰਾਬ ਹੁੰਦਾ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟ ਰਹੇ ਨੇ, ਇਸ ਕਰਕੇ ਤਬਾਹੀ ਦੀਆਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਕਿਸਾਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਦਿਨੋਂ ਦਿਨ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਦੂਜੇ ਪਾਸੇ ਅਮਰੀਕਾ ਦੇ ਵਿੱਚ ਵੀ ਕੁਝ ਅਜਿਹੀਆਂ ਹੀ ਤਸਵੀਰਾਂ ਬਣਦੀਆਂ ਦਿਖਾਈ ਦੇ ਰਹੀਆਂ ਨੇ। ਰਿਪੋਰਟ ਮੁਤਾਬਕ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਅਮਰੀਕਾ ਦੇ ਕਸਕੇਡੀਆ ਸਬਡਕਸ਼ਨ ਜ਼ੋਨ ਦੇ ਵਿੱਚ ਵੱਡਾ ਭੂਚਾਲ ਆ ਜਾਂਦਾ ਹੈ ਤਾਂ ਇਹ ਹਜ਼ਾਰ ਫੁੱਟ ਤੱਕ ਉੱਚੀਆਂ ਸੁਨਾਮੀ ਲਹਿਰਾਂ ਪੈਦਾ ਕਰ ਸਕਦਾ ਹੈ, ਜੋ ਅਮਰੀਕਾ ਦੇ ਪੱਛਮੀ ਤੱਟ ਦੇ ਕਈ ਹਿੱਸਿਆਂ ਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਰੱਖ ਸਕਦਾ ਹੈ। ਜਾਣਕਾਰੀ ਮੁਤਾਬਕ ਇਹ ਤਿੰਨੋਂ ਰਾਜ ਵਾਸ਼ਿੰਗਟਨ, ਓਰੇਗਨ ਤੇ ਉੱਤਰੀ ਕੈਲੀਫੋਰਨੀਆ ਦੇ ਵਿੱਚ ਸੁਨਾਮੀ ਨਾਲ ਸਭ ਤੋਂ ਵੱਧ ਨੁਕਸਾਨ ਹੋਣ ਦੀ ਸੰਭਾਵਨਾ ਜਤਾਈ ਗਈ ਹੈ, ਜਦਕਿ ਅਲਾਸਕਾ ਤੇ ਹਵਾਈ ਵੀ ਖਤਰੇ ਦੇ ਵਿੱਚ ਹੈ, ਪਰ ਸੀ ਐਸ ਜ਼ੈਡ ਤੋਂ ਦੂਰੀ ਹੋਣ ਕਰਕੇ ਉੱਥੇ ਇਸ ਦਾ ਅਸਰ ਕੁਝ ਘੱਟ ਰਹੇਗਾ। ਇਸ ਦੇ ਨਾਲ ਹੀ ਕੈਸਕੇਡੀਆ ਸਬਡਕਸ਼ਨ ਜ਼ੋਨ ਦੇ ਦੱਸ ਦਈਏ ਕਿ ਇਸ ਦੇ ਵਿੱਚ ਛੇ ਸੌ ਮੀਲ ਇਹ ਲੰਬਾ ਮੰਨਿਆ ਜਾਂਦਾ ਹੈ, ਜੋ ਉੱਤਰੀ ਕੈਲੀਫੋਰਨੀਆ ਤੋਂ ਲੈ ਕੇ ਕੈਨੇਡਾ ਦੇ ਵੈਨਕੂਵਰ ਟਾਪੂ ਤੱਕ ਫੈਲਿਆ ਹੋਇਆ ਹੈ। ਇੱਥੇ ਜੁਆਨ ਡੀ ਫੂਕਾ ਪਲੇਟ ਨਾਂ ਦੀ ਸਮੁੰਦਰੀ ਪਲੇਟ ਉੱਤਰੀ ਅਮਰੀਕਾ ਪਲੇਟ ਦੇ ਹੇਠਾਂ ਸਰਕਦੀ ਹੈ। ਇਸ ਪਲੇਟ ਦੀ ਹਲਚਲ ਦੇ ਨਾਲ ਬਹੁਤ ਜ਼ਿਆਦਾ ਸਟ੍ਰੈਸ ਪੈਦਾ ਹੁੰਦਾ ਹੈ, ਜਦਕਿ ਇਹ ਤਣਾਅ ਇਕੱਠੇ ਨਿਕਲਦਾ ਤਾਂ ਭਿਆਨਕ ਭੂਚਾਲ ਤੇ ਸੁਨਾਮੀ ਆਉਂਦੀ ਹੈ। ਵਰਜੀਨੀਆ ਟੈਕ ਯੂਨੀਵਰਸਿਟੀ ਦੀ ਜੀਓਲੋਜਿਸਟ ਟੀਨਾ ਡੂਰਾ ਦੀ ਅਗਵਾਈ ਦੇ ਵਿੱਚ ਇੱਕ ਰਿਸਰਚ ਹੋਈ, ਜਿਸ ਦੇ ਮੁਤਾਬਕ ਅਗਲੇ ਪੰਜਾਹ ਸਾਲਾਂ ਦੇ ਵਿੱਚ ਪੰਦਰਾਂ ਪਰਸੈਂਟ ਸੰਭਾਵਨਾ ਹੈ ਕਿ ਕੈਸਕੇਡੀਆ ਸਬਡਕਸ਼ਨ ਜ਼ੋਨ ਯਾਨੀ ਕਿ ਸੀ ਐਸ ਜ਼ੈਡ ਦੇ ਵਿੱਚ ਅੱਠ ਪੁਆਇੰਟ ਜ਼ੀਰੋ ਜਾਂ ਫਿਰ ਇਸ ਤੋਂ ਵੱਡਾ ਭੂਚਾਲ ਆ ਸਕਦਾ ਹੈ। ਇਸ ਭੂਚਾਲ ਦੇ ਨਾਲ ਧਰਤੀ ਲਗਭਗ ਛੇ ਪੁਆਇੰਟ ਪੰਜ ਫੁੱਟ ਤੱਕ ਧੱਸ ਸਕਦੀ ਹੈ, ਹਜ਼ਾਰ ਫੁੱਟ ਤੱਕ ਉੱਚੀਆਂ ਸੁਨਾਮੀ ਲਹਿਰਾਂ ਉੱਠ ਸਕਦੀਆਂ ਨੇ ਤੇ ਕੁਝ ਹੀ ਮਿੰਟਾਂ ਦੇ ਵਿੱਚ ਸ਼ਹਿਰ ਪਾਣੀ ਦੇ ਨਾਲ ਪੂਰੀ ਤਰ੍ਹਾਂ ਡੁੱਬ ਸਕਦੇ ਨੇ। ਰਿਸਰਚ ਮੁਤਾਬਕ ਜੇਕਰ ਅਜਿਹਾ ਭੂਚਾਲ ਤੇ ਸੁਨਾਮੀ ਆਉਂਦਾ ਹੈ ਤਾਂ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਇਮਾਰਤਾਂ ਤਬਾਹ ਹੋ ਸਕਦੀਆਂ ਨੇ, ਤੀਹ ਹਜ਼ਾਰ ਤੋਂ ਜ਼ਿਆਦਾ ਲੋਕਾਂ ਦੀ ਜਾਨ ਜਾ ਸਕਦੀ ਹੈ, ਇਕਿਆਸੀ ਅਰਬ ਡਾਲਰ ਤੋਂ ਵੱਧ ਆਰਥਿਕ ਨੁਕਸਾਨ ਹੋ ਸਕਦਾ ਹੈ। ਉੱਤਰੀ ਕੈਲੀਫੋਰਨੀਆ ਤੇ ਹੋਰ ਸੂਬਿਆਂ ਦੀ ਜਗ੍ਹਾ ਸਮੁੰਦਰੀ ਕਸਬੇ ਦੇ ਵਿੱਚ ਕੁਝ ਕੁ ਮਿੰਟਾਂ ਦੇ ਵਿੱਚ ਉਹ ਪਾਣੀ ਦੇ ਹੇਠਾਂ ਆ ਸਕਦੇ ਨੇ। ਸੜਕਾਂ, ਬਿਜਲੀ, ਪਾਣੀ, ਆਵਾਜਾਈ ਸਾਰੀਆਂ ਸੇਵਾਵਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀਆਂ ਨੇ। ਰਿਪੋਰਟ ਮੁਤਾਬਕ ਸਾਲ ਸਤਾਰਾਂ ਸੌ ਦੇ ਵਿੱਚ ਇਸ ਜ਼ੋਨ 'ਚ ਇੱਕ ਭਿਆਨਕ ਭੂਚਾਲ ਆਇਆ ਸੀ, ਜਿਸ ਨਾਲ ਸੁਨਾਮੀ ਦੀਆਂ ਲਹਿਰਾਂ ਜਾਪਾਨ ਤੱਕ ਪਹੁੰਚ ਗਈਆਂ ਸਨ, ਪਰ ਉਸ ਵੇਲੇ ਆਬਾਦੀ ਘੱਟ ਸੀ ਅਤੇ ਸ਼ਹਿਰ ਵੀ ਘੱਟ ਵਿਕਸਿਤ ਸਨ ਤੇ ਅੱਜ ਦੇ ਸਮੇਂ ਦੇ ਵਿੱਚ ਇਸ ਦਾ ਜਿਸ ਤਰੀਕੇ ਦਾ ਨੁਕਸਾਨ ਪਹਿਲਾਂ ਨਹੀਂ ਹੋਇਆ ਤੇ ਉਹ ਅੱਜ ਨੁਕਸਾਨ ਜ਼ਿਆਦਾ ਹੋ ਸਕਦਾ ਕਿਉਂਕਿ ਦੇਸ਼ ਜ਼ਿਆਦਾ ਵਿਕਸਿਤ ਹੋ ਚੁੱਕਾ ਹੈ। ਰਿਪੋਰਟ ਮੁਤਾਬਕ ਟੀਮ ਨੇ ਹਜ਼ਾਰਾਂ ਕੰਪਿਊਟਰ ਮਾਡਲ ਦੀ ਮਦਦ ਦੇ ਨਾਲ ਖਤਰੇ ਦਾ ਅੰਦਾਜ਼ਾ ਵੀ ਲਗਾਇਆ ਤੇ ਉਹਨਾਂ ਨੇ ਇਹ ਪਾਇਆ ਕਿ ਮੌਜੂਦਾ ਹੈਜ਼ਰਡ ਮੈਪ ਖਤਰੇ ਨੂੰ ਅਸਲ ਦੇ ਨਾਲੋਂ ਘੱਟ ਦਿਖਾ ਰਿਹਾ ਹੈ। ਕਈ ਸ਼ਹਿਰ, ਕਈ ਘਰ ਤੇ ਨਾਲ ਹੀ ਇਨਫਰਾਸਟ੍ਰਕਚਰ ਅਸਲ ਦੇ ਵਿੱਚ ਕਿਤੇ ਵੱਧ ਜੋਖਿਮ ਦੇ ਵਿੱਚ ਪਾਏ ਗਏ ਨੇ। ਜੇਕਰ ਜਲਦ ਹੀ ਇਵੈਕੂਏਸ਼ਨ ਪਲਾਨ ਯਾਨੀ ਕਿ ਅਰਲੀ ਵਾਰਨਿੰਗ ਸਿਸਟਮ ਤੇ ਮਜ਼ਬੂਤ ਇਮਾਰਤਾਂ ਦੀ ਤਿਆਰੀ ਨਾ ਹੋਈ ਤਾਂ ਨੁਕਸਾਨ ਕਲਪਨਾ ਤੋਂ ਵੀ ਕਿਤੇ ਪਰੇ ਹੋ ਸਕਦਾ ਹੈ। ਤਾਂ ਅਮਰੀਕਾ ਦੇ ਵਿੱਚ ਵੱਡਾ ਭੂਚਾਲ ਆਉਣ ਦੀ ਸੰਭਾਵਨਾ ਜਤਾਈ ਜਾ ਸਕਦੀ ਹੈ ਕਿ ਜੇਕਰ ਇਹ ਤੂਫਾਨ ਆ ਜਾਂਦਾ ਹੈ, ਹਜ਼ਾਰ ਫੁੱਟ ਉੱਚੀਆਂ ਲਹਿਰਾਂ ਉੱਠਣਗੀਆਂ ਤਾਂ ਕੁਝ ਹੀ ਮਿੰਟਾਂ ਦੇ ਵਿੱਚ ਅਮਰੀਕਾ 'ਚ ਅਜਿਹੇ ਸ਼ਹਿਰ ਨੇ ਜਿਹੜੇ ਸਕਿੰਟਾਂ ਦੇ ਵਿੱਚ ਪਾਣੀ ਦੀ ਲਪੇਟ ਵਿੱਚ ਆ ਸਕਦੇ ਨੇ, ਸਕਿੰਟਾਂ ਦੇ ਵਿੱਚ ਉਹ ਸ਼ਹਿਰ ਪੂਰੀ ਤਰ੍ਹਾਂ ਤਬਾਹ ਹੋ ਸਕਦੇ ਨੇ। ਤੇ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਹਾਲਾਤ ਬਣੇ ਹੋਏ ਨੇ, ਕਿਉਂਕਿ ਹੜ੍ਹਾਂ ਦੀ ਮਾਰ ਪਹਿਲਾਂ ਵੀ ਪੰਜਾਬ ਦੇ ਲੋਕਾਂ ਨੇ ਝੱਲੀ ਹੈ ਤੇ ਹੁਣ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਜੇਕਰ ਲਗਾਤਾਰ ਪਹਾੜਾਂ ਦੇ ਵਿੱਚ ਬਾਰਿਸ਼ ਹੁੰਦੀ ਰਹੀ ਤਾਂ ਉਹ ਪਾਣੀ ਪੰਜਾਬ ਦੇ ਵਿੱਚ ਆਵੇਗਾ, ਨੀਵੇਂ ਇਲਾਕਿਆਂ ਦੇ ਵਿੱਚ ਆਵੇਗਾ, ਜਿਸ ਕਰਕੇ ਉਹਨਾਂ ਦੇ ਕਈ ਘਰ ਡੁੱਬਣ ਦੇ ਖਤਰੇ ਦੇ ਨਿਸ਼ਾਨ ਤੇ ਖੜੇ ਨੇ।